ਹਾਂਜੀ ਵੀਰੋ ਤਾਂ ਸੁਖਬੀਰ ਸਿੰਘ ਬਾਦਲ ਹੋਰੀ ਫਿਰ ਬੋਲੇ ਅੰਮ੍ਰਿਤਪਾਲ ਦੇ ਲਈ ਇਹ ਅੰਮ੍ਰਿਤਪਾਲ ਦੇ ਹੱਕ ਚ ਤਾਂ ਖਿਰ ਨਹੀਂ ਬੋਲੇ ਪਰ ਉਹਨਾਂ ਨੇ ਇਹ ਗੱਲ ਜ਼ਰੂਰ ਦੱਸ ਦਿੱਤੀ ਕਿ ਅਸੀਂ ਉਹਨਾਂ ਦੇ ਖਿਲਾਫ ਨਹੀਂ ਹੈ ਪਰ ਉਹਨਾਂ ਕੋਲ ਸਵਾਲ ਬਹੁਤ ਨੇ ਅੰਮ੍ਰਿਤਪਾਲ ਨੂੰ ਲੈ ਕੇ ਤਿੱਖਾ ਅਟੈਕ ਕਰਦੇ ਪਏ ਆ ਤੇ ਆਓ ਸੁਣੀਏ ساری ਗੱਲਬਾਤ ਉਹ ਕੀ ਕਹਿਣਾ ਚਾ ਰਹੇ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਹੀਂ ਹੈ ਪਰ ਜਿੱਥੇ ਜਾਨਣਾ ਹੈ ਲੋਕ ਸਵਾਲ ਪੁੱਛਦੇ ਆ ਜਿਹੜਾ ਮੈਂ ਹਲੇ ਤੱਕ ਕੋਈ ਮੈਨੂੰ ਜਵਾਬ ਨਹੀਂ ਦੇ ਸਕਿਆ ਨਾ ਉਹ ਦੇਖ ਸਕਿਆ ਜਾਂ ਨਾ ਉਹਨਾਂ ਦੇ ਸਾਥੀ ਆਏ ਕਿੱਥੋਂ ਐਨੇ ਸਾਲ ਰਹਿੰਦੇ ਕਿੱਥੇ ਸੀ ਕਿ ਇੰਨੇ ਪਿੱਖਾ ਅਟੈਕ ਕਰ ਰਹੇ ਆ ਅੰਮ੍ਰਿਤਪੁਰ ਦੇ ਗਲ ਕਹਿਣਾ ਚਾ ਰਹੇ ਆ ਜੀਨਾ ਪੁੰਦੇ ਸੀ ਬਾਲ ਕਟਾਉਂਦੇ ਸੀ ਕੀ 28 29 30 ਪਤਾ ਨਹੀਂ ਕਿੰਨੀ ਸਾਲ ਦੀ ਉਮਰ ਹੈ ਤੀਦੀ ਵੱਤ ਹੋਣੀ ਆ ਉਮਰ একদম ਪੰਥ ਕਿੱਥੋਂ ਜਾਗ ਪਿਆ ਜਹਾਜ ਤੇ ਉਤਰਦੇ ਆ ਇੱਕ ਮਹੀਨੇ ਚ ਡਰਾਮਾ ਹੁੰਦਾ ਲਿਆਏ ਜਾਂਦੇ ਆ ਅੰਮ੍ਰਿਤ ਸ਼ਿਕਾਇਆ ਜਾਂਦਾ ਕਿਸੇ ਨਾ ਕਿਸੇ ਇਹ ਕਹਿਣਾ ਚਾਹ ਰਿਹਾ ਕਿ ਉਹਨਾਂ ਨੂੰ ਲਿਆਂਦਾ ਗਿਆ ਇਸ ਪੂਰੇ ਖੇਲ ਗੱਲਾ ਧਰਮ ਦਾ ਪ੍ਰਚਾਰ ਕਰੂੰਗਾ ਬਹੁਤ ਵਧੀਆ ਗੱਲ ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਨਸ਼ੇ ਸ਼ਰੋਗਾਂ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕੰਸਟਰਕਸ਼ਨ ਨਹੀਂ ਮੰਦਾ ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਆਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਭਲਾਇਆ ਜਾਂਦਾ ਮੈਂ ਪੁੱਛਣਾ ਚਾਹੁੰਦਾ ਪਹਿਲੀ ਗੱਲ ਕੀ ਵਿਰਸਾ ਸਿੰਘ ਬਲਟੋਆ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ 7 ਸਾਲ ਹੋ ਗਏ ਜੇਲ੍ਹ ਚ ਐਨਐਸਐਚ ਚ ਉਹ ਐਨਐਸਐਚ ਚ ਮੇਰਾ ਵੀਰ ਉਥੇ ਟਿਬਰੂਗੜਾ ਕਿ ਸਾਨੂੰ ਛੱਡੋ ਸਾਨੂੰ ਛੱਡੋ ਸਾਹ ਪ੍ਰਕਾਸ਼ ਸਿੰਘ ਬਾਦਲ ਉਹ ਕਿਸੇ ਨਾ ਕਿਸੇ ਬਲਟਾ ਵਿਰਸਾ ਸਿੰਘ ਬਲਟੋਆ ਦੀ ਵੀ ਹਮਾਇਤ ਕਰਦੇ ਨਜ਼ਰ ਆਏ ਜਿਦਾਂ ਜਿਹਨਾਂ ਨੇ ਬੋਲੇ ਆ ਜੀ ਇਹ ਸੱਤ ਸਾਲ ਐਨਐਸਐ ਕੱਟ ਕੇ ਆਇਆ ਹੈ ਤੇ ਇਹਨਾਂ ਨੂੰ ਤੇ ਸਾਡੇ ਵੱਡੇ ਬਾਪੂ ਸਾਹਿਬ ਨੂੰ 16 ਸਾਲ ਐਨਐਸਐ ਕੱਟੀ ਹੈ ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ ਸਾਡੇ ਬਾਪੂ ਨੂੰ ਛੱਡ ਦਿਓ ਜਿਹੜਾ ਬੰਦਾ ਝੱਲ ਨਹੀਂ ਸਕਦਾ ਉਹ ਕੌਮ ਦੀ ਅਗਵਾਈ ਕਰੂਗਾ ਮੇਰੇ ਭੈਣ ਦਾ ਵਿਆਹ ਸੀ ਆਫਸਰ ਕਹਿੰਦੇ ਕਿ ਤੁਸੀਂ ਬਾਦ ਵੱਡੇ ਬਾਦਲ ਸਾਹਿਬ ਨੂੰ ਤੁਸੀਂ ਇੱਕ ਚਿੱਠੀ ਲਿਖ ਦਿਓ ਪ੍ਰੋਲ ਲੈ ਲਓ ਵੱਡੇ ਬਾਦਲ ਸਾਹਿਬ ਕਹਿੰਦੇ ਮੇਰੀ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ ਮੈਂ ਨਾ ਜ਼ਿੰਦਗੀ ਚ ਪ੍ਰੋਲ ਲਿੱਤੀ ਹੈ ਨਾ ਜਮਾਨਤ ਦਿੱਤੀ ਹੈ ਫਰਕ ਪਛਾਣਿਏ ਕਿਹੜੀ ਲੀਡਰ ਹੈ ਸਰਪਗਤ ਸਿੰਘ ਨੇ ਕਿਤੇ ਕਿਹਾ ਕਿ ਮੈਨੂੰ ਫਾਂਸੀ ਨਾ ਚੜਾਓ ਆਪਣੀ ਕੌਮ ਨੂੰ ਹੋਕ ਹੀ ਗਿਆ ਕਿ ਅੱਛਾ ਕਿਹੜੇ ਲੋਕ ਹੈ ਹੁਣ ਮੈਂ ਕੱਲ ਬਿਆਨ ਸੁਣ ਰਿਹਾ ਸੀ ਦਾदूਵਾਲ ਦਾ ਬਿਆਨ 10 ਦਿਨ ਪਹਿਲੇ ਦਾदूਵਾਲ ਦਾ ਬਿਆਨ ਸੀ ਕਿ ਹਰਿਆਣਾ ਵਿੱਚ ਬੀਜੇਪੀ ਨੂੰ ਜਿਤਾਓ ਤੇ ਅੱਜ ਬਿਆਨ ਆਉਦਾ ਕਿ ਖਡੂਰ ਸਾਹਿਬ ਜੰਮਰ ਭਾਈ ਅਮਰਤਪਾਲ ਨੂੰ ਜਿਤਾਓ ਆ ਸਵਾਲ ਹੈ ਕਿੱਥੋਂ ਕੀ ਨੀ ਸਪੋਟ ਹੈ ਕਿਹੜੀਆਂ ਏਜੰਸੀਆਂ ਲੱਗੀਆਂ ਨਿਸ਼ਾਨਾ ਕੀ ਹੈ ਨਿਸ਼ਾਨਾ ਇੱਕੋ ਇੱਕ ਹੈ ਤੁਹਾਨੂੰ ਕਮਜ਼ੋਰ ਕਰਨਾ ਤੁਹਾਡੀ ਪਾਰਟੀ ਨੂੰ ਕਮਜ਼ੋਰ ਕਰਨਾ ਤੁਹਾਡੀ ਮਾਂ ਪਾਰਟੀ ਨੂੰ ਕਮ ਖਤਮ ਕਰਨਾ ਬੰਦੀ ਸਿੱਖ ਕੌਣ ਹੈ ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਭਾਈ ਅਮਰਤਪਾਲ ਬੰਦੀ ਸਿੱਖ ਨਹੀਂ ਹੈ ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਦਰبار صاحب ਜਦੋਂ ਹਮਲਾ ਹੋਇਆ ਤੁਹਾਡੇ ਭੈਣਾ ਭਰਾਵਾਂ ਦਾ ਕਤਲਿਆਮ ਕੀਤਾ ਜੋ ਕਤਲਿਆਮ ਕੀਤਾ ਬਰਦਾਸ਼ਤ ਨਹੀਂ ਹੋਇਆ ਕਿ ਕਾਂਗਰਸ ਸਰਕਾਰ ਨੇ ਕਾਂਗਰਸ ਨੇ ਲੀਡਰ ਕੀਤਾ ਜਜ਼ਬਾਤੀ ਹੋ ਕੇ ਉਹਨਾਂ ਨੇ ਕਦਮ ਚੁੱਕੇ ਉਹ ਐ ਨਹੀਂ ਉਹਨਾਂ ਨੇ ਕਿਹਾ ਕਿ ਸਾਨੂੰ ਛੱਡ ਦਿਓ ਮaaf ਕਰ ਦਿਓ ਉਹ ਕੀ ਕਹਿੰਦੇ ਐ ਕਿ ਜੋ ਦੇਸ਼ ਦਾ ਕਾਨੂੰਨ ਹੈ ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ ਕੱਲੇ ਸਜ਼ਾ ਪੂਰੀਆਂ ਨਹੀਂ ਦੁਗਣੀਆਂ ਹੋ ਗਈਆਂ ਇਸ ਕਰਕੇ ਹਿਊਮੈਨਿਟਰੀਅਲ ਰਾਈਟ ਸਾਡੇ ਐ ਤੁਸੀਂ ਸਾਨੂੰ ਰੱਖ ਨਹੀਂ ਸਕਦੇ ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਐ ਜੇ ਆ ਜਿਹੜਾ ਦੇਖਿਆ ਬਿਸਕਟ ਬਾਨੋਂ ਉਹਦੇ ਕਾਤਲਾਂ ਨੂੰ ਬੀਜੇਪੀ ਛੱਡ ਦਿੰਦੀ ਐ ਰੇਪ ਕੀਤਾ ਕਤਲ ਕੀਤਾ ਅਸੀਂ ਤਾਂ ਕੱਲੇ ਕਿਹਾ ਇਹਨਾਂ ਨੂੰ ਛੱਡ ਉੰਨਾ ਦੀ ਸਜ਼ਾ ਪੂਰੀ ਹੋ ਗਈਆਂ ਇੱਕ ਸਾਲ ਛੜੇ 6 ਮਹੀਨੇ ਹੋ ਕੇ ਬੰਦਾ ਬੰਦੀ ਸਿਕ ਨਹੀਂ ਬਣ ਜਾਂਦਾ ਆ ਫਰਕ ਹੈ ਨਾਲੇ ਜਿਵੇਂ ਵਿਰਸੇ ਨੇ ਕਿਹਾ ਐਨਐਸਏ ਲਾਉਣ ਵਾਲੇ ਝਾੜੂ ਵਾਲੇ ਐਨਐਸਏ ਜਿ ਡਿਬਰੂਗੜ ਭੇਜਣ ਵਾਲੇ ਝਾੜੂ ਵਾਲੇ ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਹੀ ਨਹੀਂ ਹੈ ਝਾੜੂ ਨੂੰ ਤਾਂ ਵਧੀਆ ਕਹਿੰਦੇ ਆ ਤੇ ਹੁਣ ਕੱਲੇ ਬੋਲਦੇ ਆ ਅਕਾਲੀ ਦਲ ਹੁਣ ਪਤਾ ਸੀ ਖਡੂਰ ਸਾਹਿਬ ਪੰਤਿਕ ਸੀਟ ਐ ਇਹ ਕਿਵੇਂ ਹਰਾਈ ਜਾਊਗੀ ਲਿਆਓ ਆਪਣਾ ਬੰਦਾ ਖੜੇ ਕਰੋ ਸਮਝੋ ਕੀ ਸਾਜ਼ਿਸ਼ ਹੈ ਬਾਦਲ ਸਾਹਿਬ ਕਿਸੇ ਨਾ ਕਿਸੇ ਇਹ ਕੰਨਾ ਚਾ ਰਹੇ ਕਿ ਇਹ ਖਡੂਰ ਸਾਹਿਬ ਸੀਟ ਦੇ ਉੱਤੇ ਜਿਹੜਾ ਅਮਰਿਤਪਾਲ ਨੂੰ ਖੜਾ ਕੀਤਾ ਗਿਆ ਇਹ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਹੈ ਸਾ ਪੰਜਾਬ ਵਿੱਚ ਅਮਨ ਸ਼ਾਂਤੀ ਆਈ ਹੈ ਸੇਕੋਮ ਆਪਣਾ ਘਰ ਆ ਹੈ ਆਪਾਂ ਇੱਥੋਂ ਕਿਤੇ ਬਾਹਰ ਜਾ ਨਹੀਂ ਸਕਦੇ ਆਪਾਂ ਇੱਥੇ ਹੀ ਤਕੜੇ ਹੋ ਸਕਦੇ ਆਂ ਇੱਥੇ ਹੀ ਸਫਲ ਹੋ ਸਕਦੇ ਆਂ ਤੇ ਕੱਲੀ ਇੱਕ ਪਾਰਟੀ ਹੈ ਜੋ ਸੋਚਦੀ ਹੈ ਕਿ ਪੰਜਾਬ ਤਕੜਾ ਹੋਏ ਤੇ ਆਪਣੀ ਕੌਮ ਪੰਜਾਬੀ ਤਕੜੇ ਹੋਣਗੇ ਮੇਰੇ ਕਿਸਾਨ ਵੀਰ ਬੈਠੇ ਆ ਮੈਂ ਤੁਹਾਨੂੰ 5 6 ਸਵਾਲ ਪੁੱਛਣਾ ਚਾਹਣਾ ਹੈ ਤਾਨੂੰ ਟਿਊਬਲ ਕਨੈਕਸ਼ਨ ਕਿਦੋਂ ਮਿਲਿਆ ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਵੇ ਉਹ ਤਰੀਕਾ ਕਢਾ ਲਿਓ ਮੈਂ ਆਰਟੀਆਈ ਤੋਂ ਕਢਾਇਆ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ 13.5 ਲੱਖ ਥੋਡੀ ਜਥੇਬੰਦੀ ਖਾਲੀਦ ਨੇ ਦਿੱਤੇ ਐ ਇੰਨਾ ਟਿਊਬਲ ਕਨੈਕਸ਼ਨਾਂ ਵਿੱਚ ਬਿਜਲੀ ਮੁਫਤ ਦੇਣ ਵਾਲਾ ਖਾਲੀਦ ਦਲ ਥੋੜੇ ਨਹਿਰਾ ਕੱਸੀਆ ਕੱਢਣ ਵਾਲਾ ਖਾਲੀਦ ਦਲ ਆ ਮੰਡੀਆਂ ਬਣਾਉਣ ਵਾਲਾ ਕਾਲੀ ਦਲ ਖਾਲੇ ਬਣਾਉਣ ਵਾਲਾ ਕਾਲੀ ਦਲ ਅੰਡਰਗਰਾਊਂਡ ਪਾਈਪ ਰਹੀਂ ਪਾਣੀ ਭੇਜਣ ਵਾਲਾ ਕਾਲੀ ਦਲ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਝਾੜੂ ਦੀ ਕਿਸੇ ਵੀ ਦੱਸ ਦਿਓ ਤੁਹਾਡੇ ਡਾਇਰੈਕਟਰਾਂ ਦੇ ਟੈਕਸ ਹੁੰਦਾ ਸੀ ਮਾਫ ਕਰਨ ਵਾਲਾ ਕਾਲੀ ਦਲ ਆ ਗਰੀਬ ਜਨਤਾ ਬੈਠੀ ਐ 4 ਰੁਪਏ ਕਿਲੋ ਆਟਾ ਦੇ 20 ਰੁਪਏ ਕਿਲੋ ਦਾਲ ਦੇ ਨਾਲ ਅਕਾਲੀ ਦਲ ਸ਼ਗਨ ਦੇ ਨਾਲ ਅਕਾਲੀ ਦਲ ਪੈਨਸ਼ਨ ਦੇ ਨਾਲ ਅਕਾਲੀ ਦਲ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ 6 ਲੱਖ ਬੱਚੇ ਹਰ ਸਾਲ ਪੜ੍ਹਾਉਂਦੇ ਸੀ ਮੁਫਤ ਪੜਾਉਣ ਵਾਲਾ ਅਕਾਲੀ ਦਲ ਲੜਕੀਆਂ ਨੂੰ ਸਰਕਾਰੀ ਸਕੂਲ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ ਅਕਾਲੀ ਦਲ ਤੇ ਵੀਰੋ ਕਾਲੀ ਕਰਨੇ ਆਪਣੇ ਬਹੁਤ ਸਾਰੇ ਮਾਫ ਕਰਨਾ ਕਾਹ ਕਾਹ ਗੁਜ਼ਾਰੀ ਸੀ ਪਿਛਲੇ ਸਮੇਂ ਦੀਆਂ ਉਹ ਸਾਰੀ ਉਹਨਾਂ ਨੇ ਗਿਨਾ ਨਹੀਂ ਕੋਈ ਤੁਸੀਂ ਤਾਂ ਜਾਣਦੇ ਹੋ ਖੇਮ ਕਰਨ ਵਾਲਿਓ ਤੁਸੀਂ ਕਿਹੜਾ ਬਿੱਲ ਭਰਦੇ ਹੁੰਦੇ ਸੀ ਠੀਕ ਸੀ ਨਾ ਹੁਣ ਸਾਰੇ ਹੁਣ ਜਿਹਨਾਂ ਹੁਣ ਕੀ ਕਰਦੇ ਹੋ ਹੁਣ ਝਾੜੂ ਵਾਲੇ ਐ ਦੇਖੋ ਕੀ ਹੁੰਦਾ ਥੋੜਾ ਕੁ ਸੁਣਨ ਵਾਲਾ ਨਹੀਂ ਫਿਰ ਆਪਾਂ ਕਿਉਂ ਆਪਣੀ ਜ਼ਿੰਦਗੀ ਖਰਾਬ ਕਰਨ ਤੇ ਲੱਗੇ ਆਂ ਆ ਦਿੱਲੀ ਵਾਲੀਆਂ ਪਾਰਟੀਆਂ ਦੀ ਸਾਜਨ ਤੇ ਸ਼ਿਕਾਰ ਹੋ ਰਹੇ ਆਂ ਦਿੱਲੀ ਵਾਲੀਆਂ ਪਾਰਟੀਆਂ ਨੇ ਦੇਖਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਉਸ ਦੀ ਫੌਜ ਕਮਜ਼ੋਰ ਕਰ ਦਿਓ ਤੇ ਨਤੀਜਾ ਤੁਸੀਂ ਦੇਖ ਹੀ ਲਿਆ ਤੁਸੀਂ ਦੇਖ ਲਿਆ ਕਿਵੇਂ ਭਗਵੰਤ ਮਾਨ ਨੇ ਤੇ ਅਮੇਸ਼ਾ ਨਾਲ ਮਿਲ ਕੇ ਤੁਹਾਡੇ ਬਾਰਡਰ ਤੇ ਪੰਜਾਬ ਦੇ ਹੱਦ ਵਿੱਚ ਤੁਹਾਨੂੰ ਰੋਕਿਆ ਬੰਬ ਸਿੱਡੇ ਗੋਦਗੀਆਂ ਜਲਾਈਆਂ ਅਸ਼ੀਰਦ ਕੀਤੇ ਤੁਸੀਂ ਸੋਚਦੇ ਹੋ ਜੇ ਕਾਲੀ ਜਲੀ ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਇਹ ਗੱਲ ਕਰ ਰਹੇ ਆ ਜੀ ਸੰਭੂ ਬਾਰਡਰ ਦੀ ਤੇ ਕਿਸਾਨ ਆंदोलਨ ਦੀ ਜਿਹੜਾ ਅਸ ਤੋਂ 3 ਮਹੀਨਾ ਪਹਿਲਾਂ ਸ਼ੁਰੂ ਹੋਇਆ ਸੀ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਖਾਲਸਾ ਜੀ ਆ ਆਪਣਾ ਘਰ ਹੈ ਇੱਥੇ ਘਰ ਵਿੱਚ ਤੁਸੀਂ ਦੇਖਿਆ ਆਈ ਜਥੇਬੰਦੀ ਥੋਡੀ ਐ ਦੂਜੇ ਜਿੰਨੇ ਐ ਉਹ ਕੌਂਦੇ ਐ ਤੁਹਾਨੂੰ ਕਮਜ਼ੋਰ ਕਰਨ ਵਾਸਤੇ ਹੁਣ ਆ ਧਿਆਨ ਸਿੰਘ ਮੰਨ ਕੋਈ ਪੰਥਕ ਐ ਆ ਜੇ ਦਾਦੂ ਵਾਲ ਅ ਸਾਰੇ ਜਿੰਨੇ ਐ ਏਜੰਸੀਆਂ ਦੇ ਬੰਦੇ ਐ ਏਜੰਸੀਆਂ ਉਹਨਾਂ ਨੂੰ ਖੇਮ ਕਰਦੀਆਂ ਐ ਐਂ ਮੈਂ ਵਿਰਸਾ ਸਾਹਮਣੇ ਸੀ ਜਦੋਂ ਮੈਂ ਟੈਲੀਫੋਨ ਕੀਤਾ ਪੁੱਛਣ ਵਾਸਤੇ ਕਾਗਜ਼ਾਂ ਵਾਸਤੇ ਆਪਣੇ ਇੱਥੇ ਖਡੂਰ ਸਾਹਿਬ ਦਾ ਜਿਹੜਾ ਹਲਕਾ ਰਿਟਰਨਿੰਗ ਆਫਸਰ ਰਿਟਰਨਿੰਗ ਆਫਸਰ ਨੇ ਕਿਹਾ ਕਿ ਮੈਨੂੰ ਸੁਪਰਡੈਂਟ ਜੇਲ ਦਾ ਡਿਬਰੂਗੜ੍ਹ ਜੇਲ ਦਾ ਸੁਪਰਡੈਂਟ ਦਾ ਫੋਨ ਆਇਆ ਕਿ ਕਾਗਜ਼ ਸਾਰੇ ਠੀਕ ਹੈ ਮੇਰੇ ਸਾਹਮਣੇ ਆ ਕਾਗਜ਼ ਰਿਜੈਕਟ ਨਾ ਕਰਿਓ ਪਹਿਲੀ ਗੱਲ ਸੁਪਰਡੈਂਟ ਕਿਉਂ ਕਹੂਗਾ ਕਿ ਉਹਦਾ ਕੋ ਮਾਸੀ ਦਾ ਮੁੰਡਾ ਹੈ ਮੈਂ ਇਹ ਕਰਾਉਣਾ ਹੈ ਖਲੇ ਵੀ ਨਹੀਂ ਸਾਹਮਦੇ ਮੈਂ ਇੱਕ ਹੋਰ ਪੁੱਛਣਾ ਚਾਹਣਾ ਹੈ ਜੇ ਖਾਲਸਾ ਜੀ ਆਪਾਂ ਵਕੀਲ ਕਰਾਂਗੇ ਜੇ ਤੁਸੀਂ ਵਕੀਲ ਕਰੋਗੇ ਕਿ ਕਾਂਗਰਸੀ ਨੂੰ ਵਕੀਲ ਕਰੋਗੇ ਨਹੀਂ ਤੇ ਭਾਈ ਅਮਰਿਤਪਾਲ ਦਾ ਵਕੀਲ ਕੌਣ ਹੈ RSS ਦਾ ਮਾਲਵੇ ਦਾ ਹੈੱਡ ਹੈ। ਕੋ Google ਕੱਢ ਕੇ ਹੁਣ ਹੀ ਦੇਖ ਲਿਓ। RSS ਦਾ ਹੈੱਡ ਹੈ। ਇਹੋ ਵਦ ਕੀ ਕਹਿ ਸਕਦੇ। ਐਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਆ ਦੇਖੋ। ਨਾਲ ਆ ਵਕੀਲ ਹੈ RSS ਦੇ ਨਾਲ ਖੜਾ ਆ ਖੜਾ। ਆ ਦੇਖੋ। ਆ ਵਕੀਲ ਟਿਕ ਕਿਹਨੇ ਅਨਾਉਂਸ ਕੀਤੀ ਆ ਗਿਆ ਉੱਥੇ ਜੇਬਰਗੜ ਜੇਲ ਜੇਲ ਤੋਂ ਨਿਕਲ ਕੇ ਪਰਿਵਾਰ ਕਹਿ ਰਿਹਾ ਅਸੀਂ ਨਹੀਂ ਲੜ ਸਾਡੀ ਕੋਈ ਸੋਚ ਨਹੀਂ ਤੇ ਜੇਬਰਗੜ ਜੇਲ ਜਾ ਰਹੇ ਸੀ ਦਾ ਵਕੀਲ ਆ ਕੇ ਕਹਿੰਦਾ ਜੀ ਲੜ ਰਿਹਾ ਜੀ ਕਾਗਜ਼ ਸਹੀ ਕਰਤੇ ਸਾਰੇ ਯਾਰ ਸਾਨੂੰ ਤਾਂ ਬਾਦਲ ਸਾਹਿਬ ਮੁੱਖ ਮੰਤਰੀ ਆਪਣੇ ਐਨਐਸਏ ਸੀ ਜਿਵੇਂ ਵਿਰਸੇ ਨੇ ਦੱਸਿਆ 9987 7-7 ਮਹੀਨੇ ਮਿਲ ਨਹੀਂ ਦਿੰਦੇ ਸੀ ਇੱਥੇ ਹਰ ਹਫ਼ਤੇ ਮਿਲਦੇ ਸੋ ਆ ਸਵਾਲ ਹੈ ਮੈਂ ਕਹਿਣਾ ਚਾਹਣਾ ਸੋਚੋ ਧਰਮ ਪ੍ਰਚਾਰ ਕਰਨਾ ਬਹੁਤ ਵਧੀਆ ਗੱਲ ਹੈ ਨਸ਼ੇ ਛਡਾਉਣਾ ਬਹੁਤ ਵਧੀਆ ਗੱਲ ਹੈ ਪਰ ਇਹਦੇ ਪਿੱਛੇ ਹੋਰ ਕੁਝ ਕਰਨਾ ਉਹਨੂੰ ਅੱਗੇ ਰੱਖ ਕੇ ਇਹਦਾ ਮਤਲਬ ਕੌਮ ਦੇ ਪਿੱਠ ਤੇ ਸ਼ਰਾਬ ਮਾਰਨਾ ਹੈ ਇਸ ਕਰਕੇ ਬਚ ਜਾਓ ਅਖਾਲੀ ਦਲ ਨੂੰ ਫਿਰ ਤੋਂ ਕਮਜ਼ੋਰ ਕਰੋਗੇ ਆ ওই ਲੋਕ ਹੈ ਜਿਨ੍ਹਾਂ ਨੇ ਹੁਣ ਚਾਹੁੰਦੇ ਐ ਕਿ ਹੁਣ ਦਰਬਾਰ ਸਾਹਿਬ ਤੇ ਕਾਬਜ਼ ਹੋਈਏ ਐ ਜੀਪੀਸੀ ਦੇ ਕੰਟਰੋਲ ਕਰੀਏ ਜੇ ਤੁਸੀਂ ਦੇਣਾ ਚਾਹਣੇ ਐ ਜੀਪੀਸੀ ਆਰਐਸਐਸ ਨੂੰ ਕੱਲੀ ਆ ਬਚੀ ਐ ਬਾਕੀ ਤਾਂ ਕਬਜ਼ਾ ਕਰ ਗਏ ਫਿਰ ਤੁਹਾਡੇ ਹੱਥ ਹੈ ਖਾਲਸਾ ਜੀ 1 ਜੂਨ ਭੁੱਲਿਓ ਨਾ ਭੁੱਲ ਗਏ ਆਪਾਂ 40 ਸਾਲ ਪਹਿਲੇ ਟੈਂਕਾਂ ਤੋਪਣੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਪਰ ਦੁੱਖ ਹੁੰਦਾ ਹੈ ਕਿ ਉਹ ਹਮਲੇ ਦੇ ਬਾਅਦ ਤਿੰਨ ਵਾਰਾ ਪਾ ਕਾਂਗਰਸ ਦੀ ਸਰਕਾਰ ਬਣਾਤੀ ਕਾਂਗਰਸ ਦੀ ਸਰਕਾਰ ਨਾਲ ਫਿਰ ਉਹ ਲੋਕਾਂ ਨੂੰ ਉਸਦਾਰਾਂ ਨੂੰ ਕੀ ਕਵਾਂਗੇ ਉਹ ਕੌਣ ਹੈ ਜਿਹੜਾ ਹਮਲਾ ਭੁੱਲ ਗਏ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਭੁੱਲ ਗਏ ਜਿਹੜੇ ਹੁਣ ਵੀ ਉਹਨਾਂ ਸਿਰੋਪੇ ਦੋ ਦੋ ਗਨਮੈਨ ਪਿੱਛੇ ਸਿਰੋਪੇ ਲੈ ਲੈਂਦੇ ਐ ਪਾ ਲੈਂਦੀ ਆ ਪਾਰਟੀਆਂ ਬਦਲ ਲੈਂਦੇ ਆ ਦੋ ਗਨਮਨ ਦੇ ਦਿਓ ਚੇਰਮਨ ਦੇ ਦਿਓ ਕਿ ਐਜੀ ਕੌਮ ਆਪਣੀ ਐ ਇਸ ਕਰਕੇ ਮੈਂ ਬੇਨਤੀ ਕਰਦਾ ਆ ਅਕਾਲੀ ਦਲ ਤੁਹਾਡੀ ਕਿੱਲਾ ਆਪਣੀ ਤਾਕਤ ਹੈ ਆ ਤਾਕਤ ਨੂੰ ਖੇਰੂ ਖੇਰੂ ਕਰਨ ਵਾਲਿਆਂ ਨੂੰ ਪਛਾਣੀਏ ਤਾਂ ਹੀ ਕੌਮ ਬਚੂਗਾ ਤਾਂ ਹੀ ਪੰਜਾਬ ਬਚੂਗਾ ਤੇ ਮੈਂ ਫਿਰ ਤੋਂ ਕਹਿਣਾ ਚਾਹਣਾ ਜਿਹੜੇ ਸਿੱਖ ਕੌਮ ਹੈ ਸੈਕੂਲਰ ਕੌਮ ਹੈ ਦੇਖੋ ਨੌਵੇਂ ਪਾਸ਼ਾ ਨੇ ਗੁਰੂ ਸਾਹਿਬ ਨੇ ਇੱਕ ਹਿੰਦੂ ਧਰਮ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ ਇਤੋਂ ਵੱਡਾ ਐਗਜ਼ਾਮਪਲ ਸੈਕੂਲਰਿਜ਼ਮ ਦਾ ਕੀ ਹੈ ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਐ ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਇੱਥੇ ਅੱਗ ਲਾਉਣੀਆਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਅੱਗ ਲੱਗੀ ਰਹੇ ਅਕਾਲੀ ਦਲ ਨੂੰ ਪਤਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਆ ਸਾਡਾ ਘਰ ਹੈ ਜਿੱਥੇ ਅੱਗ ਲੱਗੀ ਰਹੂਗੀ ਤੇ ਇੱਥੇ ਨੁਕਸਾਨ ਆਪਣਾ ਹੀ ਹੋਣਾ ਸਾਡੀ ਸੋਚ ਹੈ ਕਿ ਸਾਰਿਆਂ ਨੂੰ ਇਕੱਠਾ ਰੱਖੀਏ ਭਰਾਵਾਂ ਮੰਗੂ ਰੱਖੀਏ ਆਈ ਤਾਕਤ ਆਪਣੀ ਐ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੇ ਪੰਜਾਬ ਬਚਾਉਣਾ ਹੈ ਜੇ ਖਾਲਸਾ ਪੰਥ ਤੁਸੀਂ ਆ ਅਕਾਲੀ ਦਲ ਨੂੰ ਬਚਾਉਣਾ ਆਪਣੀ ਕੌਮ ਦੀ ਪਛਾਤ ਤੇ ਬਚਾਉਣਾ ਹੈ ਵਿਰਸਾ ਸਿੰਘ ਬਲਟੋਏ ਨੂੰ ਜਿਤਾਉਣਾ ਪੈਣਾ ਹੀ ਪੈਣਾ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਤੁਹਾਡਾ ਹੋ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵੈਗੂ ਜਿੱਕੀ ਫਤਹਿ